ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਾਨ ਤੇ ਸਤਿਕਾਰਯੋਗ ਹਰ ਸੰਗਤ ਜੀਓ, ਬੜਾ ਸੁਹਾਵਾ ਸਮਾਂ ਹੈ ਕਿ ਸੱਚੇ ਪਾਤਸ਼ਾਹ ਨੇ ਦਇਆ ਕੀਤੀ ਤੇ ਸੰਗਤ ਰੂਪ ਚ ਇਕੱਤਰ ਹੋ ਕੇ ਅਸੀਂ ਉਸ ਦਾ ਜਸ ਕਰ ਰਹੇ ਹਾਂ। ਦਾਸ ਨੂੰ ਜਿੰਨਾ ਸਮਾਂ ਦਿੱਤਾ ਗਿਆ ਉਸੇ ਲਿਮਟ ਵਿੱਚ ਰਹਿ ਰਹਿੰਦੇ ਹੋਏ ਦਾਸ ਤੇਈ ਚੇਤ ਛਿਆਨਵੇਂ ਸੰਮਤ ਦੋ ਕਿਸ਼ਨ ਸਿੰਘ ਬੀਬੀ ਪੂਰੋ ਦੇ ਗ੍ਰਹਿ ਜੋ ਲੇਖ ਹੈ ਉਹਦੇ ਵਿੱਚੋਂ ਕੁਝ ਲਾਈਨਾਂ ਲਈਆਂ ਨੇ, ਜ਼ਰਾ ਸਰਵਣ ਕਰਨਾ। ਗੋਬਿੰਦ ਕਿਆ ਪ੍ਰਭ ਕੀ ਧਾਰ ਤੇਰੀ ਕਲ ਕਲ ਕੀ। ਇਹ ਸਾਰੇ ਲੇਖ ਜਿਹੜੇ ਮਾਛੀਵਾੜੇ ਅਕਾਲ ਪੁਰਖ ਦੇ ਤੇ ਗੋਬਿੰਦ ਦੇ ਕੌਲ ਇਕਰਾਰ ਹੋਏ ਨੇ, ਬਚਨ ਬਿਲਾਸ ਹੋਏ ਨੇ, ਉਹਦੇ ਆਧਾਰ ਤੇ ਹੈ। ਇਹਦੀ ਵਿਆਖਿਆ ਮੈਂ ਨਹੀਂ ਕਰਾਂਗਾ, ਧਿਆਨ ਨਾਲ ਸਰਵਣ ਕਰਨਾ। ਕਲਗੀ ਵਾਲੇ ਮੰਗ ਮੰਗਾਈ ਆ, ਪੁਰਖ ਅਕਾਲ ਕਿਹਾ ਨਾ ਕਰ ਜਲਦੀ, ਭੇਵੇ ਅਭੇਦਾ ਧਿਆਨ ਦ੍ਰਿੜਾਈਆ। ਅਕਾਲ ਪੁਰਖ ਅੱਗੋਂ ਕਹਿ ਰਹੇ ਨੇ ਕਿ ਇੰਨਾ ਕਾਹਲਾ ਕਿਉਂ ਪੈ ਗਿਆ ਗੋਬਿੰਦ, ਅਜੇ ਛੇਤੀ ਨਾ ਕਰ, ਮੈਂ ਤੈਨੂੰ ਗੁੱਝਾ ਭੇਦ ਦੱਸਾਂਗਾ। ਮੇਰੀ ਖੇਲ ਜਲ ਥਲ ਦੀ ਬ੍ਰਹਮੰਡ ਖੋਜ ਖੋਜਾਈਆ, ਕਿਸੇ ਨੂੰ ਸਮਝਣ ਘੜੀ ਪਲ ਦੀ, ਸ਼ਬਦ ਇਸ਼ਾਰੇ ਵਿੱਚ ਨਚਾਈਆ। ਜੇ ਕੋਈ ਕਹੇ ਮੈਂ ਬੜਾ ਗਿਆਤਾ ਹਾਂ, ਮੈਨੂੰ ਬ੍ਰਹਮ ਗਿਆਨ ਹੈ, ਤੋ ਮਹਾਰਾਜ ਜੀ ਦੇ ਵਿੱਚ ਕਹਿ ਰਹੇ ਨੇ ਕਿ ਕਿਸੇ ਨੂੰ ਘੜੀ ਪਲ ਦਾ ਪਲ ਦੀ ਕੋਈ ਖਬਰ ਨਹੀਂ ਹੈ। ਮੈਂ ਤੇ ਸਾ ਆਪਣੇ ਸ਼ਬਦ ਦੀ ਧਾਰ ਦੇ ਇਸ਼ਾਰੇ ਨਾਲ ਹੀ ਸਾਰਾ ਕਾਇਨਾਤ ਜਿਹੜਾ ਆਪਣੇ ਹੁਕਮ ਵਿੱਚ ਨਚਾ ਰਿਹਾ ਹਾਂ। ਨਿਰਗੁਣ ਜੋਤ ਅਗੰਮੀ ਬਲਦੀ, ਮੇਰੀ ਧਾਰ ਨਿਰਗੁਣ ਜੋਤ ਹੈ, ਸਦਾ ਪ੍ਰਕਾਸ਼ਮਾਨ ਆ। ਲਟ ਲਟ ਕਰੇ ਰੁਸ਼ਨਾਈ ਆ, ਸਾਰ ਦੱਸਾਂ ਨਿਹਚਲ ਧਾਮ ਅਟਲ ਦੀ। ਮੈਂ ਭੇਦ ਖੋਲ ਕੇ ਦੱਸਣ ਲੱਗਾ ਉਸ ਨਿਹਚਲ ਧਾਮ ਦਾ ਜਿਹੜਾ ਸਦਾ ਅਟਲ ਰਹਿੰਦਾ ਆ, ਜਿੱਥੇ ਬਹਿ ਕੇ ਹੁਕਮ ਵਰਤਾਈ ਆ, ਜੋ ਸੱਚ ਉਸ ਨੇੜੇ ਘੱਲਦੀ, ਹੁਕਮੇ ਅੰਦਰ ਹੁਕਮ ਪ੍ਰਗਟਾਈ ਆ, ਉਹ ਸੰਘਾਸਨ ਆਪਣਾ ਮੱਲਦੀ, ਜੋਤ ਅਕਾਲਨ ਬੇਪਰਵਾਹੀ ਆ।
ਜੋਤੀ ਜੋਤ ਸਰੂਪ ਪਿਆਰਿ ਆਪ ਆਪਣੀ ਕਿਰਪਾ ਕਰੇ, ਧੁਰ ਦਾ ਹੁਕਮ ਇਕ ਵਰਤਾਈਆ। ਗੋਬਿੰਦ ਕਿਹਾ ਕੀ ਪ੍ਰਭੂ ਕਲ ਕਲਕੀ ਹੋਵੇ ਅਵਤਾਰ। ਇਹ ਉਸੇ ਵੇਲੇ ਦੇ ਜੋ ਸਵਾਲ ਜਵਾਬ ਨੇ। ਅਵਤਰੇ ਆਪਣਾ ਦੇ ਸਮਝਾਈਆ। ਇਹ ਪ੍ਰਭੂ ਕਿਸ ਢੰਗ ਨਾਲ ਉਤਰ ਕੇ ਆਵੇਂਗਾ? ਅਵਤਰ ਕਹਿੰਦੇ ਉਤਰ ਉਤਰ ਕੇ ਆਉਣ ਵਾਲੇ। ਕਵਨ ਤਤ ਕਰੇ ਸ਼ਿੰਗਾਰ, ਕਿਸ ਤਨ ਵਜੂਦ ਸਰੀਰ ਨੂੰ ਭਾਗ ਲਾਵੇਂਗਾ? ਮੰਦਰ ਅੰਦਰ ਡੇਰਾ ਲਾਈਆ, ਕਵਨ ਬੂਝ ਕਰੇ ਵਿਚਾਰੇ, ਕਵਨ ਧਾਰ ਪੜਦਾ ਦੇ ਉਠਾਈਆ। ਕਿਸ ਵਿਧ ਨਾਲ ਤੂੰ ਜੀਵ ਪ੍ਰਾਣੀਆਂ ਨੂੰ ਆਪਣੀ ਬੂਝ ਦੇਵੇਂਗਾ, ਆਪਣੀ ਸੂਝ ਦੇਵੇਂਗਾ ਔਰ ਆਪਣੀ ਧਾਰ ਦਾ ਪਰਦਾ ਚੁੱਕੇਗਾ? ਕੀ ਪੁਰਖ ਅਕਾਲ ਹੋ, ਕੀ ਪੁਰਖ ਹੋਵੇ ਕੇ ਨਾਰ, ਤਤ ਤਨ ਵਜੂਦ ਦੇ ਸਮਝਾਈ। ਆ ਜਿਹੜਾ ਤੱਤਾਂ ਵਾਲਾ ਆਕਾਰ ਹੋਵੇਗਾ ਜਿਸ ਦੇ ਅੰਦਰ ਤੂੰ ਜੋ ਸ਼ਬਦ ਦੀ ਧਾਰ ਦਾ ਪ੍ਰਕਾਸ਼ ਕਰਨਾ, ਕਿਆ ਉਹ ਨਾਰੀ ਹੋਵੇਗਾ ਜਾਂ ਪੁਰਖ ਦਾ ਰੂਪ ਹੋਵੇਗਾ? ਪੁਰਖ ਅਕਾਲ ਕਿਹਾ ਸੁਣ ਮੇਰੇ ਨੱਡੇ ਬਾਲ, ਭੇਵ ਅਭੇਦਾ ਦਿਆਂ ਜਨਾਈਆ, ਮੇਰੀ ਵੱਖਰੀ ਹੋਵੇ ਚਾਲ, ਨਿਰਾਲੀ ਖੇਲ ਵਖਾਈਆ। ਮੈਂ ਕਿਉਂਕਿ ਅਛਲ ਅਛਲ ਹਾਂ, ਮੈਂ ਕਿਸੇ ਤੋਂ ਛਲਿਆ ਨਹੀਂ ਜਾਂਦਾ, ਪਰ ਸਾਰਿਆਂ ਨਾਲ ਛਲ ਕਰਨ ਵਾਲਾ ਹਾਂ ਮੈਂ। ਇਹ ਮੇਰੀ ਚਾਲ ਬੜੀ ਨਿਆਰੀ ਤੇ ਅਦਭੁਤ ਹੋਵੇਗੀ। ਪਹਿਲੂੰ ਤੈਨੂੰ ਰੱਖਾਂ ਨਾਲ, ਤੈਨੂੰ ਮੈਂ ਆਪਣੇ ਤੋਂ ਅੱਡ ਨਹੀਂ ਰੱਖਾਂਗਾ, ਮੇਰੇ ਆਪਣੇ ਨਾਲ ਰੱਖਾਂਗਾ। ਆਪ ਆਪਣਾ ਜੋੜ ਜੁੜਾਈਆ, ਛੋਟੀ ਜਿਹੀ ਸਿੱਖਿਆ ਦੇਵਾਂ ਸਕਾਲ, ਢੋਲਾ ਇੱਕੋ ਇੱਕ ਦਰੜਾਈਆ। ਹੁਕਮ ਦੇਵਾਂ ਕਮਾਲ ਫਰਮਾਨਾ ਬੇਪਰਵਾਹੀਆ, ਸਾਚੇ ਗੁਰਮੁਖਾਂ ਨੂੰ ਜਾ ਕੇ ਭਾਲ। ਆ ਮੇਰਾ ਖੇਲ ਹੋਏਗਾ, ਮੈਂ ਤੈਨੂੰ ਅੱਗੇ ਲਾ ਕੇ ਤੇ ਕਵਾਂਗਾ ਗੁਰ ਆਪਣੇ ਜਿਹੜੇ ਤੇਰੇ ਗੁਰਮੁਖ ਪਿਆਰੇ ਪ੍ਰੇਮੀ ਪਿਆਰੇ ਨੇ, ਉਹਨਾਂ ਨੂੰ ਲੱਭ ਕੇ ਆਪਣੇ ਮੇਰੇ ਨਾਲ ਜੋੜ ਦੇ। ਸ਼ਬਦੀ ਰੂਪ ਧਰਾਈਆ, ਲੱਖ ਚੁਰਾਸੀ ਵਿੱਚੋਂ ਕਰ ਬਹਾਲ। ਉਹਨਾਂ ਨੂੰ ਚੁਰਾਸੀ ਚੋਂ ਬਾਹਰ ਕੱਢ ਕੇ ਆਪਣੇ ਚਰਨਾਂ ਨਾਲ ਜੋੜ ਲੈਣਾ। ਗੇੜਾ ਆਵਣ ਜਾਣ ਕਟਾਈਆ, ਜਿਸ ਤਰ੍ਹਾਂ ਦਾ ਤੂੰ ਮੇਰਾ ਲਾਲ। ਹਿਸਾਬ ਲਗਾਓ, ਆਪਣਾ ਸੁਤ ਤੋਏ ਨਵਾਜਾ। ਇਹ ਬੜੀ ਲੰਬੀ ਚੌੜੀ ਬਾਣੀ ਦੇ ਵਿੱਚ ਆ ਕਿ ਮੈਂ ਤੈਨੂੰ ਪੰਥ ਪ੍ਰਚਲਿਤ ਕਰਾਉਣ ਵਾਸਤੇ ਭੇਜਿਆ ਸੀ ਪੁੱਤ ਬਣਾ ਕੇ, ਤੇ ਉਸ ਪੁੱਤ ਨੇ ਸੰਸਾਰ ਵਿੱਚ ਅਕਾਲ ਪੁਰਖ ਨੂੰ ਨੂੰ ਹੀ ਕੇਵਲ ਝੁਕਿਆ ਦਾ ਬਾਕੀ ਕਿਸੇ ਅੱਗੇ ਨਹੀਂ ਝੁਕਿਆ। ਉਹ ਸਤ ਧਰਮ ਦਾ ਮਾਰਗ ਚਲਾਉਣ ਵਾਸਤੇ ਬਨ ਸਰਵਨ ਸਾਰਾ ਵਾਰ ਦਿੱਤਾ ਆ।
ਤੋ ਅਕਾਲ ਪੁਰਖ ਕਹਿ ਰਹੇ ਨੇ, ਜਿਸ ਤਰ੍ਹਾਂ ਤੂੰ ਮੇਰਾ ਲਾਲ, ਇਹੋ ਜੇ ਲਾਲ ਮੇਰੀ ਗੋਦ ਨੇ ਸਵਾਈਆ। ਆਪਣੇ ਵਰਗੇ ਲਾਲ ਬਣਾ ਲਵੇ, ਜਿਹਨੂੰ ਆਪਣੇ ਨਾਲ ਜੋੜੇਗਾ ਉਹ ਮੇਰੇ ਤੇਰੇ ਵਰਗੇ ਹੋ ਜਾਣ ਤੇ ਮੇਰੇ ਮੇਰੀ ਗੋਦ ਵਿੱਚ ਟਿਕਾ ਦੇਵੇਂ। ਫੇਰ ਮੈਂ ਆਪੇ ਕਰਾਂ ਪ੍ਰਿਤਪਾਲ। ਜਦੋਂ ਤੂੰ ਮੇਰੀ ਝੋਲੀ ਵਿੱਚ ਪਾ ਦੇਂਗਾ, ਮੇਰੀ ਚਰਨ ਸ਼ਰਨ ਵਿੱਚ ਲੈ ਆਵੇਂਗਾ, ਫੇਰ ਮੈਂ ਉਹਨਾਂ ਦੀ ਪ੍ਰਿਤਪਾਲਣਾ ਕਰਾਂਗਾ। ਅੱਠੇ ਪਹਿਰ ਦਿਵਸ ਰਾਤ ਨਿਗਾਹਬਾਨ ਰਹਾਂਗਾ। ਮਿਹਰਬਾਨ ਹੋ ਕੇ ਸਿਰੇ ਆਪਣਾ ਹੱਥ ਟਿਕਾਈਆ, ਜਿੱਧਰ ਵੇਖਣ ਉਧਰ ਚੱਲਾਂ ਨਾਲ, ਅੰਦਰ ਬਾਹਰ ਗੁਪਤ ਜ਼ਾਹਰ ਸਗਲਾ ਸੰਗ ਬਣਾਈਆ। ਉਹ ਜਿਹੜੇ ਗੁਰਮੁਖ ਮੇਰੇ ਨਾਲ ਜੋੜੇਗਾ, ਮੇਰੇ ਨਾਲ ਮੇਲ ਮਿਲਾਵੇਂਗਾ, ਉਹ ਜਿੱਧਰ ਵੇਖਣਗੇ ਮੈਂ ਉਹਨਾਂ ਦੇ ਨਾਲ ਹੋਵਾਂਗਾ। ਅੰਦਰ ਝਾਤੀ ਮਾਰਨਗੇ ਤੇ ਅੰਦਰ ਵੜਿਆ ਹੋਵਾਂਗਾ, ਬਾਹਰ ਨਿਗਾਹ ਮਾਰਨਗੇ ਤੇ ਚੌਖੇ ਚੌਖੇ ਉਹਨਾਂ ਦਾ ਨਿਗਾਹਬਾਨ ਹੋ ਕੇ ਉਹਨਾਂ ਨੂੰ ਵੇਖ ਰਿਹਾ ਹੋਵਾਂਗਾ। ਇਹੋ ਜੀ ਮੈਂ ਅਦਭੁਤ ਖੇਲ ਕਰਾਂਗਾ। ਅੰਦਰ ਬਾਹਰ ਗੁਪਤ ਜ਼ਾਹਰ ਸਗਲਾ ਸੰਗ ਬਣਾਈਆ, ਸਭ ਦੀ ਲੇਖੇ ਲਾਵਾਂ ਕਾ ਲੇਖੇ ਲਾਵਾਂ ਪੂਰੀ ਘਾਲ। ਜਿਹੜੀ ਉਹਨਾਂ ਘਾਲਣਾ ਕੀਤੀ ਹੈ, ਜੁਗਾਂ ਜਨਮਾਂ ਦੀ ਉਹਨਾਂ ਦੀ ਘਾਲ ਕੀਤੀ ਹੋਈ, ਪਾਪ ਭਗਤੀ ਬੰਦਗੀ ਜਿਹੜੀ ਕੀਤੀ ਹੈ, ਉਹ ਮੈਂ ਲੇਖੇ 'ਚ ਪਾ ਲਵਾਂਗਾ। ਕੀਤੀ ਕਰਨੀ ਝੋਲੀ ਪਾਈਆ, ਤੂੰ ਮੇਰਾ ਮੈਂ ਤੇਰਾ, ਭਗਤਾਂ ਦਾ ਬਣਿਆ ਰਹੀਂ ਦਲਾਲ। ਕਿਉਂਕਿ ਤੂੰ ਮੇਰਾ ਸੁਤ ਹੈ, ਮੈਂ ਤੈਨੂੰ ਸੁਤ ਨਵਾਜ ਕੇ ਲੋਕ ਮਾਤ ਵਿੱਚ ਭੇਜਿਆ, ਫਿਰ ਤੇਰਾ ਸ਼ਬਦੀ ਰੂਪ ਹੋਏਗਾ, ਤੂੰ ਮੇਰਾ ਸੁੱਤ ਦਾ ਸੁੱਤ ਰਹੇਗਾ, ਤੂੰ ਮੇਰਾ ਤੂੰ ਵਿਚੋਲਾ ਬਣਿਆ ਰਵੇਂ। ਭਗਤਾਂ ਨੂੰ ਮੇਰੇ ਚਰਨਾਂ ਵਿੱਚ ਜੋੜਨ ਵਾਸਤੇ ਵਿਚੋਲਾ ਬਣਿਆ ਰਵੀਂ, ਰਹੀਂ ਦਲਾਲ। ਸ਼ਰਤਾਂ ਵਿੱਚੋਂ ਸ਼ਰਤ ਅਵਰ ਨਾ ਕੋਈ ਵਿਖਾਈ ਆ। ਕੋਈ ਸ਼ਰਤ ਨਹੀਂ ਰੱਖੀ, ਕੋਈ ਸ਼ਰ੍ਹਾ ਨਹੀਂ ਰੱਖੀ, ਸ਼ਰ੍ਹਾ ਤੋਂ ਬਾਹਰ ਹੋ ਕੇ ਮੇਰੇ ਨਾਲ ਜੋੜ ਦਵੀਂ। ਅੰਤ ਅਖੀਰੀ ਕਰੀ ਫੇਰ ਇੱਕ ਸਵਾਲ, ਫੇਰ ਮੇਰੇ ਅੱਗੇ ਸਵਾਲ ਕਰੀਂ। ਸਵਾਲੀਆ ਫਿਕਰਾਂ ਨਾ ਕੋਈ ਬਣਾਈਆ, ਬਿਨਾਂ ਹੱਥਾਂ ਤੋਂ ਕਰਕੇ ਨਮਸਕਾਰ, ਮੰਗ ਵਾਸਤੇ ਬਿਨ ਝੋਲੀਓਂ ਝੋਲੀ ਦੇਣੀ ਡਾਈਆ। ਕਿਉਂਕਿ ਤੇਰਾ ਸ਼ਬਦੀ ਰੂਪ ਹੈ, ਬਿਨਾਂ ਹੱਥਾਂ ਤੋਂ ਮੈਨੂੰ ਨਮਸਕਾਰ ਕਰਕੇ ਤੇ ਝੋਲੀ, ਕੋਈ ਸਰੀਰ ਨਹੀਂ ਤੇ ਝੋਲੀ ਕਿਹੜੀ ਹੋਣੀ ਹੈ, ਬਿਨਾਂ ਝੋਲੀ ਤੋਂ ਝੋਲੀ ਡਾਹ ਕੇ ਮੇਥੋਂ ਫਿਰ ਮੰਗ ਮੰਗ ਲਈ। ਦਾਤਾ ਦੇਵਨਹਾਰ ਹੋਏ ਆਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਫਿਰ ਉਹ ਦਾਤ ਦੇਣ ਵਾਲਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪ ਬਾਗਬਾਨ ਬਣੇਗਾ, ਬਾਗ ਦਾ ਮਾਲੀ ਬਣੇਗਾ। ਇਹ ਸਾਰਾ ਕਾਇਨਾਤ ਉਸ ਦੀ ਰਚਨਾ ਆ ਤੇ ਸਾਰੇ ਕਾਇਨਾਤ ਦਾ ਮਾਲਕ ਬਾਗਬਾਨ ਜਿਹੜਾ ਪਰਮਾਤਮਾ ਹੈ। ਬੂਟੇ ਬੂਟੇ ਨੂੰ ਵੇਖ ਰਿਹਾ ਆ, ਪਰਦਾ ਪਰਦੇ ਵਿੱਚੋਂ ਖੋਲਾਈਆ, ਪਰਦਾ ਪਰਦੇ ਵਿੱਚੋਂ ਖੋਲਾਈਆ। ਕਹਿੰਦਾ ਫੇਰ ਮੈਂ ਕੀ ਹੈ, ਕਿਉਂਕਿ ਮੇਰਾ ਤਾਂ ਕੋਈ ਤਤ ਵਜੂਦ ਸਰੀਰ ਨਹੀਂ, ਜਿਹੜਾ ਸਾਕਾਰ ਸਰੂਪ ਮੈਂ ਬਣਾਵਾਂਗਾ ਉਹ ਪਰਦੇ ਹੋਵੇਗੀ, ਭਾਵ ਮੇਰੀ ਤਾਂ ਦੇਹ ਹੈ ਹੀ ਕੋਈ ਨਹੀਂ ਕਿ ਮੈਂ ਨਿਰਗੁਣ ਨਿਰਾਕਾਰ ਨਿਰੰਕਾਰ ਆ, ਉਹਦੇ ਵਿੱਚ ਮੈਂ ਪਰਦਾ ਖੋਲ ਕੇ ਦੱਸਾਂਗਾ। ਅੱਗੇ ਚੌਵੀ ਚੇਤ ਸ਼ਹਿਨਸ਼ਾਹ ਸੰਮਤ ਦੋ ਚਰਨ ਸਿੰਘ, ਦੋ ਮਿੰਟ ਮੈਨੂੰ ਪਹਿਲੇ ਦੱਸ ਦਿਓ, ਇਹ ਅੰਤੌਰ ਵਾਲਿਆਂ ਦੇ ਘਰ ਦੀ ਲਿਖਤ ਹੈ, ਉਹਦੇ ਵਿੱਚੋਂ ਇਸੇ ਤਰ੍ਹਾਂ ਕੰਟੀਨਿਊ ਚੱਲ ਰਹੀ ਹੈ ਬਾਣੀ। ਕੀ ਨੇਹਕਲੰਕ ਪ੍ਰਭ ਤੇਰਾ ਨਾਮ ਸੱਚ ਦੇ ਸਮਝਾਈਆ, ਕੀ ਤੂੰ ਕਲੰਕ ਤੋਂ ਰਹਿਤ ਹੈ ਪ੍ਰਭੂ। ਪੁਰਖ ਅਬਿਨਾਸ਼ੀ ਕਰੇ ਖੇਲ ਤਮਾਮ, ਹੁਕਮੇ ਅੰਦਰ ਹੁਕਮ ਵਰਤਾਈਆ। ਜਨ ਭਗਤਾਂ ਦੇਵਾਂ ਨਾਮ ਜਾਮ ਪਿਆਲਾ ਅੰਮ੍ਰਿਤ ਇੱਕ ਵਖਾਈਆ। ਸੰਤ ਸਤ ਕਰਕੇ ਨਗਰ ਗਰਾਮ, ਇਹ ਕਾਇਆ ਖੇੜਾ, ਸੰਤ ਸਤ ਕਰਕੇ ਨਗਰ ਗਰਾਮ, ਕਾਇਆ ਖੇੜਾ ਵਜੇ ਵਧਾਈਆ। ਝਗੜਾ ਚੁੱਕੇ ਅੰਦਰ ਤਮਾਮ, ਤਮਾ ਰੋਗ ਨਾ ਕੋਈ ਸਤਾਈਆ। ਇਹ ਜਗਤ ਵਕਾਰੀ ਝਗੜਾ ਤਮਾ ਜਿਹੜੀ ਹੈ ਖਤਮ। ਮਹਾਰਾਜ ਕਹਿੰਦੇ ਮੈਂ ਕਰ ਦਿਆਂਗਾ ਤਾਂ ਤੁਹਾਨੂੰ ਉਹ ਤੰਗ ਨਹੀਂ ਕਰ ਪਾਏਗੀ, ਸਤਾਏਗੀ ਨਹੀਂ। ਚਰਨ ਕਵਲ ਦਵਾਰ ਵਖਾਵਾਂ ਸੱਚ ਹਮਾਮ, ਇਸ਼ਨਾਨ ਕਰਨ ਵਾਸਤੇ ਮੈਂ ਆਪਣਾ ਚਰਨ ਦਵਾਰ ਦਿਖਾਵਾਂ। ਮਹਾਰਾਜ ਕਹਿੰਦੇ ਆ ਸੱਚ ਇਸ਼ਨਾਨ ਪ੍ਰਭੂ ਕੀ ਪ੍ਰੀਤ, ਪ੍ਰੀਤਮ ਇੱਕ ਜਨਾਈ ਆ। ਜਦ ਸੱਚਾ ਇਸ਼ਨਾਨ ਹੈ ਗੁਰਮੁਖੋ ਗੁਰਸਿੱਖੋ ਹਰਜਨ ਭਗਤੋ, ਇਹ ਪ੍ਰਮਾਤਮਾ ਦਾ ਪਿਆਰ ਹੈ, ਉਸ ਦੀ ਪ੍ਰੀਤ ਹੈ। ਜਿੰਨੇ ਪ੍ਰੇਮ ਕਰੋਗੇ ਤਾਂ ਤੁਹਾਡਾ ਇਸ਼ਨਾਨ ਜਿਹੜਾ ਹੋ ਜਾਊਗਾ। ਇਹ ਵੱਡਾ ਹਮਾਮ ਹੈ ਜਿੱਥੇ ਇਸ਼ਨਾਨ ਕੀਤਾ ਜਾਂਦਾ ਆ। ਇਸ਼ਨਾਨ ਇੱਕੋ ਇੱਕ ਕਰਾਈਆ, ਲੱਖ ਚੁਰਾਸੀ ਦਾ ਰਹੇ ਨਾ ਕੋਈ ਗੁਲਾਮਾ। ਜਿਨ੍ਹਾਂ ਤੇ ਮੈਂ ਕਿਰਪਾ ਕਰਕੇ ਤੂੰ ਮੇਰੇ ਨਾਲ ਜੋੜੇਗਾ, ਉਹ ਲੱਖ ਚੁਰਾਸੀ ਦਾ ਗੁਲਾਮ ਨਹੀਂ ਰਹੇਗਾ, ਉਹਨਾਂ ਨੂੰ ਬਾਰ-ਬਾਰ ਜਨਮ ਲੈ ਕੇ ਚੁਰਾਸੀ ਦਾ ਭੁਗਤਾਨ ਨਹੀਂ ਭੁਗਤਣਾ ਪਏਗਾ। ਬੰਦੀ ਖਾਨਾ ਦਿਆਂ ਤੁੜਾਈਆ, ਬੰਦੀ ਖਾਨਾ ਦਾ ਕੈਦ ਖਾਨਾ, ਮੈਂ ਉਹਨਾਂ ਦਾ ਬੰਦੀ ਖਾਨਾ ਜਿਹੜਾ ਆ ਉਹ ਤੋੜ ਦਿਆਂਗਾ, ਬੰਦੀ ਖਾਨੇ ਵਿੱਚ ਨਹੀਂ ਪੈਣਾ ਪਏਗਾ, ਉਹਨਾਂ ਨੂੰ ਕੈਦੀ ਨਹੀਂ ਬਣਨਾ ਪਏਗਾ, ਚੁਰਾਸੀ ਦੇ ਅਧੀਨ ਨਹੀਂ ਹੋਣਾ ਪਏਗਾ। ਧੁਰ ਦਾ ਢੋਲਾ ਦਸ ਕਲਾਮ, ਕਾਇਨਾਤ ਵਿੱਚੋਂ ਬਾਹਰ ਕਢਾਈਆ। ਮਹਿਬੂਬ ਬਣ ਕੇ ਸੱਚ ਇਮਾਮ, ਇਮਾਮ ਕਹਿੰਦੇ ਰਹਿਬਰ ਨੂੰ, ਰਸਤਾ ਦੱਸਣ ਵਾਲੇ ਨੂੰ, ਮਹਿਬੂਬ ਕਹਿੰਦੇ ਨੇ ਪਿਆਰੇ ਨੂੰ। ਮੈਂ ਧੁਰ ਦਾ ਰਹਿਬਰ ਬਣ ਕੇ, ਮਹਿਬੂਬ ਬਣ ਕੇ, ਪਿਆਰਾ ਬਣ ਕੇ ਕੀ ਕਰਾਂਗਾ? ਆਮਦ ਆਪਣੀ ਦਿਆਂ ਸਮਝਾਈਆ, ਮੈਂ ਆਪਣਾ ਆਉਣਾ ਦੱਸਾਂਗਾ ਮੈਂ ਕਿਸ ਢੰਗ ਨਾਲ ਉਤਰਿਆ ਹਾਂ।
ਕਲਯੁਗ ਮੇਟ ਅੰਧੇਰੀ ਸ਼ਾਮ, ਇਹ ਕਲਯੁਗ ਦੀ ਕਾਲੀ ਰਾਤ ਜਿਹੜੀ ਹੈ ਇਹ ਮੇਟ ਦੇਵਾਂਗਾ ਮੈਂ, ਸਤਯੁਗ ਦਾ ਸੱਚਾ ਚੰਨ ਚਮਕਾ ਦੇਵਾਂਗਾ। ਭਗਤਾਂ ਦਿਆਂ ਜਗਾਈ ਆ, ਭਗਤਾਂ ਦੇ ਅੰਦਰ ਰੋਸ਼ਨੀ ਕਰਕੇ ਉਹਨਾਂ ਨੂੰ ਜਾਗਰਤ ਕਰ ਦੇਵਾਂਗਾ। ਸੱਚ ਦੁਆਰੇ ਦੇ ਕੇ ਮਾਨ, ਸੱਚ ਦੁਆਰਾ ਪ੍ਰਭੂ ਦੇ ਚਰਨਾਂ ਦਾ ਦੁਆਰਾ ਹੁੰਦਾ, ਕਹਿੰਦੇ ਉੱਥੇ ਮੈਂ ਮਾਨ ਤਾਨ ਦੇਵਾਂਗਾ ਉਹਨਾਂ ਨੂੰ। ਮਮਤਾ ਮੋਹ ਦਿਆਂ ਮਿਟਾਈ ਆ, ਜਗਤ ਦੀ ਮਮਤਾ ਸਾਰੀ ਮੇਟ ਦੇਵਾਂਗਾ। ਫਿਰ ਬਿਨ ਸਦਿਆਂ ਪੁੱਛਿਆ ਪਿੱਛੋਂ ਅੱਗੇ ਮਿਲਾਂ ਆਣਾ, ਪਿੱਛੋਂ ਅੱਗੇ ਮਿਲਾਂ ਆਣ, ਬਗੈਰ ਸੱਦਿਆਂ ਪੁੱਛਿਆਂ ਤੋਂ ਕਹਿੰਦੇ ਮੈਨੂੰ ਕੋਈ ਬੁਲਾਵੇ ਜਾਂ ਨਾ ਬੁਲਾਵੇ, ਮੈਂ ਸਨਮੁਖ ਹੋ ਕੇ ਅੱਗੋਂ ਹੋ ਕੇ ਮਿਲਦਾ ਗੁਰਮੁਖਾਂ ਦਾ, ਜੀ ਆਇਆਂ ਕਿਆ ਕਰਦਾ, ਆਗਮਨ ਕਰਦਾ ਹਾਂ। ਅਗਲਾ ਆਪਣਾ ਰੰਗ ਵਿਖਾਈਆ, ਉਹਨਾਂ ਨੂੰ ਮਿਲ ਕੇ ਆਪਣੇ ਚਰਨਾਂ ਨਾਲ ਜੋੜ ਕੇ ਫਿਰ ਉਹਨਾਂ ਨੂੰ ਆਪਣਾ ਗੂੜਾ ਰੰਗ ਚੜਾ ਦੇਣਾ। ਮਹਾਰਾਜ ਕਹਿ ਰਹੇ ਨੇ ਬਿਨ ਕਿਰਪਾ ਕਰੇ ਨਾ ਕੋਈ ਪਛਾਣ। ਇੱਥੇ ਆਣ ਕੇ ਫੈਸਲਾ ਕਰ ਦਿੱਤਾ, ਜਦ ਤੱਕ ਮੈਂ ਕਿਰਪਾਲੂ ਹੋ ਕੇ, ਦਿਆਲੂ ਹੋ ਕੇ, ਦਇਆਵਾਨ ਹੋ ਕੇ, ਮਿਹਰਬਾਨ ਹੋ ਕੇ ਕਿਰਪਾ ਨਹੀਂ ਕਰਦਾ, ਮੇਰੀ ਪਹਿਚਾਨ ਕੋਈ ਕਰ ਨਹੀਂ ਸਕਦਾ। ਸੱਚੇ ਪਾਤਸ਼ਾਹ ਫਰਮਾਉਂਦੇ ਨੇ ਸਤਿਗੁਰ ਕੋਲ ਆਪਣੀ ਆਪ ਪਹਿਚਾਨ। ਸਤਿਗੁਰ ਨੂੰ ਪਤਾ ਕਿ ਮੈਂ ਕਿੰਨਾ ਕੀ ਆ ਤੇ ਕਿੱਡਾ ਵੱਡਾ ਆ। ਜੀਵ ਉਸ ਦੀ ਸਾਰ ਨੂੰ ਅਥਾਹ ਧਾਰ ਨੂੰ ਨਹੀਂ ਸਮਝ ਸਕਦਾ। ਸਤਿਗੁਰ ਕੋਲ ਆਪਣੀ ਆਪ ਪਹਿਚਾਨ, ਦੂਸਰੇ ਦੀ ਪਹਿਚਾਨ ਅੱਖ ਨਾ ਕੋਈ ਕਰਾਈ। ਇਸ ਚਮ ਦ੍ਰਿਸ਼ਟੀ ਨਾਲ ਦੇਖ ਕੇ ਸਤਿਗੁਰ ਦੀ ਪਹਿਚਾਨ ਨਹੀਂ ਕੀਤੀ ਜਾ ਸਕਦੀ। ਪਛਤਾਪ ਸਰਬ ਲੁਕਾਈਆ, ਸਾਰੀ ਲੁਕਾਈ ਪਛਤਾਪ ਕਰ ਰਹੀ ਹੈ, ਬੌੜੀ ਬੌੜੀ ਕਰ ਰਹੀ ਹੈ, ਮੇਲਾ ਨਹੀਂ ਹੋ ਰਿਹਾ। ਮਹਾਰਾਜ ਜੀ ਕਹਿ ਰਹੇ ਨੇ ਕਿ ਮੈਂ ਰੂਪ ਕਿਹੜਾ ਧਾਰਨ ਕੀਤਾ ਆ, ਕਿਉਂਕਿ ਗੋਬਿੰਦ ਦੇ ਸਵਾਲ ਨੇ। ਨੇਹਕਲੰਕ ਜੋਤ ਧਾਰ, ਨੇਹਕਲੰਕ ਕੋਈ ਸਰੀਰ ਨਹੀਂ ਹੈ, ਕੋਈ ਤਤ ਵਜੂਦ ਤਨ ਨਹੀਂ ਹੈ, ਕਿਸੇ ਮਾਤਾ ਦੀ ਕੁੱਖ ਚੋਂ ਜਨਮ ਲਿਆ ਹੋਇਆ ਬੁੱਤ ਨਹੀਂ ਹੈ। ਇਹ ਜੋਤ ਧਾਰ ਹੈ ਅਕਾਲ ਪੁਰਖ ਪਰਮਾਤਮਾ ਦੀ ਜੋਤ ਧਾਰ, ਜੋਤ ਦਾ ਹੀ ਆਕਾਰ ਹੈ ਉਸਦਾ। ਨਾਮ ਰੱਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜੋਤ ਧਾਰ ਨੇ ਆਪਣਾ ਨਾਮ ਰੱਖ ਲਿਆ ਮਹਾਰਾਜ, ਰਾਜਾ ਤੋਂ ਵੱਡਾ ਰਾਜਾ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਪਾਤਸ਼ਾਹ ਦਾ ਪਾਤਸ਼ਾਹ, ਸ਼ੇਰ ਸਿੰਘ ਸਮਰੱਥ ਤੱਕ ਸਾਰਿਆਂ ਨੂੰ ਆਪਣੇ ਹੁਕਮ ਤੇ ਭੈ ਵਿੱਚ ਚਲਾਉਣ ਵਾਲਾ, ਵਿਸ਼ਨੂੰ ਸਾਰਿਆਂ ਦਾ ਰਾਜਕ, ਸਾਰਿਆਂ ਦੀ ਪਾਲਣ ਪਾਲਣ ਪੋਸ਼ਣ ਕਰਨ ਵਾਲਾ, ਪਾਲਣਹਾਰ ਭਗਵਾਨ ਅੰਤ ਤੱਕ ਰਹਿਣ ਵਾਲਾ, ਸ਼ੈਤਾਨ ਸਾਰੇ ਦਿਆਂ ਮਿਟਾਈਆ। ਮੈਂ ਨਿਰਗੁਣ ਧਾਰ ਹੋ ਕੇ ਜੋਤ ਆਕਾਰ ਕਰਕੇ ਸ਼ਬਦੀ ਧਾਰ ਹੋ ਕੇ ਉਤਰ ਕੇ ਆਪਣਾ ਇਹੋ ਜਿਹਾ ਖੇਲ ਕਰਾਂਗਾ ਕਿ ਸੰਸਾਰ ਦੇ ਵਿੱਚ ਮੈਂ ਸ਼ੈਤਾਨ ਕੋਈ ਰਹਿਣ ਨਹੀਂ ਦੇਣਾ। ਜਿਹੜਾ ਸ਼ਰ੍ਹਾ ਦੇ ਵਿੱਚ ਆ ਕੇ ਜੀਵਾਂ ਨੂੰ ਵੰਡਦਾ ਆ, ਨਫ਼ਰਤ ਪੈਦਾ ਕਰਦਾ, ਇਹੋ ਜਿਹਾ ਮੈਂ ਸੰਸਾਰ ਵਿੱਚ ਨਹੀਂ ਰਹਿਣ ਦੇਣਾ। ਸੋ ਪਿਆਰੀ ਹਰਸੰਗਤ ਜੀ, ਸਮਾਂ ਹੋ ਚੁੱਕਿਆ, ਮੈਂ ਵੱਧ ਘੱਟ ਸ਼ਬਦ ਕੋਈ ਬੋਲਿਆ ਹੋਵੇ ਸੰਗਤ ਦਾਸ ਨੂੰ ਮਾਫ ਕਰੇ। ਤੋ ਮਹਾਰਾਜ ਤੇ ਜਾਣਦੇ ਹੀ ਨੇ ਕਿੰਨੀਆਂ ਵਗਿਆ ਕੋਈ ਕਰਦਾ ਤੇ ਕਿੰਨੀਆਂ ਨਹੀਂ ਕਰਦਾ, ਉਹਨਾਂ ਨੂੰ ਤੇ ਦੱਸਣ ਦੀ ਵੀ ਲੋੜ ਨਹੀਂ। ਜੈਕਾਰੇ ਦਾ ਨਾਲ ਸਾਥ ਦਿਓ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਇਹ ਸੀ ਸਾਡੇ ਵੀਰ ਗੁਰਨਾਮ ਸਿੰਘ। ਬਹੁਤ।